ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਇੱਧਰ ਸਾਡਾ ਪ੍ਰਧਾਨ ਮੱਖਣ ਸਿੰਘ ਦੱਸ ਕੇ ਗਿਆ ਵੀ ਇੱਥੇ ਆਪਾਂ ਕਿਉਂ ਆਏ ਆ। ਜਿਹੜਾ ਇੱਥੇ ਆਪਣੇ ਆਉਣ ਦਾ ਮਕਸਦ ਕੀ ਹੈ? ਕਿਉਂਕਿ ਇਸ ਅਡਾਨੀ ਅੰਬਾਨੀ ਨੇ ਪਹਿਲਾਂ ਸਾਡਾ ਸਾਡੇ ਤੇਲ ਤੇ ਕਬਜ਼ਾ ਕੀਤਾ। ਸਾਡੇ ਤੇਲ ਤੇ ਕਬਜ਼ਾ ਕਰਕੇ ਵੱਡਾ ਮੁਨਾਫਾ ਲੁੱਟਣ ਲੁੱਟਦਾ ਆ ਰਿਹਾ ਹੈ। ਫਿਰ ਸਾਡੀ ਗੈਸ ਤੇ ਕਬਜ਼ਾ ਕੀਤਾ। ਜਿਹੜਾ ਸਿਲੰਡਰ ਚਾਰ ਸੌ ਦਾ ਵਿਕਦਾ ਸੀ, ਅੱਠ ਨੌ ਸੌ ਦਾ ਵਿਕਣ ਲਾਤਾ। ਫਿਰ ਇਹਨੇ ਇੱਥੇ ਨਹੀਂ ਬਸ ਸਾਰਿਆ, ਫਿਰ ਇਹਨਾਂ ਨੇ ਹਵਾਈ ਅੱਡੇ, ਹਵਾਈ ਜਹਾਜ਼, ਇਹਨਾਂ ਤੇ ਕਬਜ਼ਾ ਕੀਤਾ, ਰੇਲਵੇ ਤੇ ਕਬਜ਼ਾ ਕੀਤਾ ਤੇ ਇਹ ਕਬਜ਼ੇ ਕਰਦਾ ਆ ਰਿਹਾ ਹੈ। ਤੇ ਹੁਣ ਸਾਡੇ ਜਿਹੜਾ ਖੇਤੀ ਕਿੱਤਾ ਹੈ, ਉਹਦੇ ਉੱਤੇ ਇਹਦੀ ਅੱਖ ਹੈ ਤੇ ਸਾਡੇ ਦੁੱਧ ਦੇ ਉੱਤੇ ਵੀ ਇਹਦੀ ਅੱਖ ਹੈ। ਤੇ ਜਿਹੜਾ ਖੇਤੀ ਕਿੱਤਾ ਹੈ, ਇਹਨੂੰ ਇਹਨੇ ਬਾਹਲਾ ਚਿਰ ਨਹੀਂ ਲਾਉਣਾ। ਇਹਨੇ ਆਪਣੇ ਸਮੇਟਣ ਵਾਸਤੇ ਇਹਨੇ ਵੱਧ ਤੋਂ ਬਾਹਲਾ ਇਹ ਕਹਿੰਦਾ ਵੀ ਦੋ ਤਿੰਨ ਸਾਲ ਹੀ ਲਾਉਂਗਾ, ਦੋ ਤਿੰਨ ਸਾਲ ਚ ਮੈਂ ਆਪਦੇ ਕਰਜ਼ੇ ਕਬਜ਼ੇ ਕਰ ਜੂੰਗਾ। ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਸੇਬਾਂ ਤੇ ਇਹਨੇ ਕਬਜ਼ਾ ਕੀਤਾ, ਸੇਬਾਂ ਦੀ ਮੰਡੀ ਖੋਲੀ ਬਰਾਬਰ ਜਾ ਕੇ, ਦੋ ਸਾਲ ਇਹਨੇ ਸੇਬ ਮਹਿੰਗੇ ਲੈਤੇ। ਜਦੋਂ ਮਹਿੰਗੇ ਲੈਤੇ, ਦੂਜੀਆਂ ਦੁਕਾਨਾਂ ਵਾਲੇ ਛੱਡ ਕੇ ਬਾਗੇ। ਜਦੋਂ ਦੁਕਾਨਾਂ ਦੂਜੀਆਂ ਛੱਡ ਕੇ ਬਾਗੇ, ਕੱਲਾ ਰਹਿ ਗਿਆ, ਤਾਂ ਵੀ ਸੇਬ ਦਾ ਬੁਰਾ ਹਾਲ ਕਰਤਾ। ਉਹ ਜੰਮੂ ਕਸ਼ਮੀਰ ਦਾ ਅੱਜ ਬਹੁਤ ਬੁਰਾ ਹਾਲ ਹੈ, ਜਾ ਕੇ ਪਤਾ ਕਰ ਲਿਓ ਵੀ ਅੱਗੇ ਜਿਹੜੀਆਂ ਮੰਡੀਆਂ ਹੁੰਦੀਆਂ ਦੀਆਂ ਭਰੀਆਂ ਹੁੰਦੀਆਂ ਦੀਆਂ, ਹੁਣ ਕੱਲਾ ਬੈਠਾ ਹੈ ਵੀ ਆਹ ਭਾਅ ਦੇਣਾ ਦਿਓ, ਨਹੀਂ ਦੇਣਾ ਭਾਈ ਆਪਣਾ ਜਿੱਧਰ ਮਰਜ਼ੀ ਲੈ ਕੇ ਜਾਓ। ਇਹ ਹਾਲ ਉੱਥੇ ਜੰਮੂ ਕਸ਼ਮੀਰ 'ਚ ਹੋ ਰਿਹਾ ਹੈ। ਇਹੀ ਕੰਮ ਅਸਾਮ ਦੇ ਵਿੱਚ, ਪਹਿਲਾਂ ਚਾਹ ਦੇ ਬਾਗ ਤੇ ਉੱਥੇ ਜਿਹੜੇ ਕਿਸਾਨ ਤੇ ਉਹ ਚਾਹ ਸਿੱਧੀ ਵੀ ਵੇਚ ਸਕਦੇ ਤੇ ਆਪਣੇ ਫੌਜੀ ਵੀ ਲੈ ਕੇ ਆਉਂਦੇ ਰਹੇ ਨੇ ਪਹਿਲਾਂ, ਜਿਹੜੀ ਅਸਾਮ ਦੇ ਵਿੱਚੋਂ ਚਾਹ ਲੈ ਕੇ ਆਉਂਦੇ ਤੇ। ਪਰ ਹੁਣ ਇਹਨੇ ਅਡਾਨੀ ਅੰਬਾਨੀ ਨੇ ਬਰਾਬਰ ਜਦੋਂ ਦੂਜੀਆਂ ਦੁਕਾਨਾਂ ਭੱਜ ਗਈਆਂ ਤਾਂ ਆਪਦਾ ਕਬਜ਼ਾ ਹੋ ਗਿਆ, ਤਾਂ ਉੱਥੋਂ ਕੋਈ ਉਹ ਤੋਂ ਬਿਨਾਂ ਚਾਹ ਨਹੀਂ ਲੈ ਸਕਦਾ ਕੋਈ ਪਾਈਆ ਵੀ। ਤੇ ਇਹ ਇਹੀ ਕੰਮ ਕਣਕ ਤੇ ਕਰਨ, ਆਪਣੇ ਫਸਲਾਂ ਤੇ ਕਰਨ ਜਾ ਰਿਹਾ ਹੈ। ਫਸਲਾਂ ਤੇ ਵੱਡੀ ਪੱਧਰ ਦੇ ਉੱਤੇ ਇਸ ਨੇ ਕਬਜ਼ਾ ਜਮਾਉਣ ਵਾਸਤੇ ਜਿਹੜਾ ਨਵਾਂ ਕਾਨੂੰਨ ਜ਼ਮੀਨਾਂ ਅਕਿਉਰ ਕਰਨ ਦਾ ਕੀਤਾ ਹੈ, ਉਹ ਪਹਿਲਾਂ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਸੀ ਵੀ ਜੇ ਕੋਈ ਕਿਸਾਨ ਤੋਂ ਜ਼ਮੀਨ ਲੈਣੀ ਹੈ ਤਾਂ ਸੱਠ ਪਰਸੈਂਟ ਸਹਿਮਤ ਹੋਣੇ ਚਾਹੀਦੇ ਨੇ ਕਿਸਾਨ, ਤਾਂ ਜ਼ਮੀਨ ਸਰਕਾਰ ਲੈ ਸਕਦੀ ਸੀ। ਜੇ ਅੱਸੀ ਪਰਸੈਂਟ ਸਹਿਮਤ ਹੁੰਦੇ ਤੇ ਤਾਂ ਜ਼ਮੀਨ ਕੋਈ ਪ੍ਰਾਈਵੇਟ ਲੈ ਸਕਦਾ ਸੀ। ਪਰ ਇਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ
ਦੇ ਪੈਸੇ ਦੀ ਹੈ। ਇਹ ਵੱਡੀ ਅੱਠ ਹਜ਼ਾਰ ਕਰੋੜ ਦੀ ਕਮਾਈ ਕਾਰਪੋਰੇਟ ਘਰਾਣਿਆਂ ਨੂੰ ਸੰਭਾਉਣਾ ਚਾਹੁੰਦੇ ਨੇ। ਆਹ ਸੀਲੋ ਲੱਗਿਆ ਹੈ, ਜੀਐਸਟੀ ਖਰਚਾ ਮਾਫ ਕਰਿਆ ਹੈ, ਮੋਗੇ ਗੋਦਾਮ ਬਣਾਇਆ ਇਹਨਾਂ ਨੇ, ਬਠਿੰਡੇ ਸ਼ਾਪਿੰਗ ਮਾਲ ਬਣਾਇਆ ਹੈ, ਤਾਂ ਸੁਖਬੀਰ ਬਾਦਲ ਦੀ ਸਰਕਾਰ ਸੀ।
ਤਾਂ ਇੱਕੋ ਹੀ ਫੈਸਲਾ ਹੈ ਵੀ ਜਿੰਨੀ ਮਰਜ਼ੀ ਬਾਈ ਜ਼ਮੀਨ ਖਰੀਦ ਲਓ, ਅਸੀਂ ਤੁਹਾਡੇ ਵਾਸਤੇ ਕੁਛ ਨਹੀਂ ਕਰ ਸਕਦੇ, ਅਸੀਂ ਤੁਹਾਡਾ ਰਜਿਸਟਰੀ ਖਰਚਾ ਮਾਫ ਕਰ ਸਕਦੇ ਹਾਂ। ਜਿੱਥੇ ਮਰਜ਼ੀ ਜ਼ਮੀਨ ਐਕਵਾਇਰ ਹੁੰਦੀ ਹੈ ਤਾਂ ਇਹਨਾਂ ਨੂੰ ਕੋਈ ਰਜਿਸਟਰੀ ਖਰਚਾ ਨਹੀਂ ਬਾਈ। ਇੱਥੇ ਤੁਹਾਡੇ ਰੇਟ ਦੇਖ ਲਏ ਹੋਣਗੇ, ਦਸ ਲੱਖ ਤੋਂ ਬਾਰਾਂ ਲੱਖ ਦੇ ਕਰਤੇ, ਇੱਥੇ ਸੱਤਰ ਲੱਖ ਦਾ ਕਿੱਲਾ ਹੋ ਗਿਆ। ਭਾਰਤ ਮਾਲਾ ਪ੍ਰੋਜੈਕਟ ਦੇ ਚੌਵੀ ਲੱਖ ਦਾ ਰੇਟ ਦਿੱਤਾ ਹੈ। ਜਿੰਨੇ ਲੋਕ ਲੜੇ ਨੇ ਓਨਾ ਰੇਟ ਵਧਿਆ ਹੈ। ਉੱਥੇ ਮਨਪ੍ਰੀਤ ਬਾਦਲ ਹੈ, ਜਿਹੜਾ ਪਹਿਲਾਂ ਕਾਂਗਰਸ ਦੇ ਵਿੱਚ ਸੀ, ਉਦੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਸੀ, ਉਹਦੇ ਵਾਹਣ ਨੂੰ ਕਮਰਸ਼ੀਅਲ ਦੇ ਵਿੱਚ ਪਾ ਕੇ ਉਹਨੂੰ ਇੱਕ ਕਰੋੜ ਦਾ ਰੇਟ ਦਿੱਤਾ ਹੈ। ਆ ਦੇਖਿਆ ਹੋਊਗਾ ਤੁਸੀਂ ਭਾਰਤ ਮਾਲਾ ਪ੍ਰੋਜੈਕਟ ਦੇ ਕਿਸਾਨਾਂ ਦੀਆਂ ਲੱਤਾਂ ਤੋੜ ਕੇ, ਚੂਲੇ ਤੋੜ ਤੇ, ਇੱਕ ਰੇਟ ਨਹੀਂ ਪੂਰਾ ਦਿੰਦੇ ਹੈਗੇ। ਪਰ ਇੱਕ ਕਾਨੂੰਨ ਬਣਿਆ ਹੋਇਆ ਸੀ, ਜੇ ਤਾਂ ਸਰਕਾਰ ਨੇ ਆਪਦੇ ਵਾਸਤੇ ਜ਼ਮੀਨ ਐਕਵਾਇਰ ਕਰਨੀ ਹੈ ਤਾਂ ਤਾਂ ਪੰਜਾਹ ਪਰਸੈਂਟ ਕਿਸਾਨਾਂ ਦੀ ਸਹਿਮਤੀ ਚਾਹੀਦੀ ਹੈ, ਨਹੀਂ ਬਾਈ ਕੋਈ ਜ਼ਮੀਨ 'ਚ ਨਹੀਂ ਵੜ ਸਕਦਾ। ਜੇ ਪ੍ਰਾਈਵੇਟ ਨੂੰ ਚਾਹੀਦੀ ਹੈ ਤਾਂ ਸੱਤਰ ਪਰਸੈਂਟ ਕਿਸਾਨਾਂ ਦੀ ਸਹਿਮਤੀ ਚਾਹੀਦੀ ਹੈ, ਨਹੀਂ ਕੋਈ ਬਾਈ ਜ਼ਮੀਨ 'ਚ ਨਹੀਂ ਵੜ ਸਕਦਾ। ਪਰ ਮੋਦੀ ਸਰਕਾਰ ਨੇ ਉਹ ਕਾਨੂੰਨ ਚੱਕਤਾ, ਜਿੱਥੇ ਮਰਜ਼ੀ ਬਾਈ ਸਵੇਰੇ ਆ ਕੇ ਤਾਰ ਫੇਰਦੇ ਸਰਕਾਰ, ਕੋਈ ਕਾਨੂੰਨ ਨਹੀਂ, ਕੋਈ ਤੁਹਾਡੀ ਸਹਿਮਤੀ ਦੀ ਲੋੜ ਨਹੀਂ ਹੈਗੀ, ਸਾਰੀ ਜ਼ਮੀਨ ਉਹਨਾਂ ਦੀ ਹੈ। ਵੱਡੇ ਫਾਰਮ ਬਣਾਉਣੇ ਨੇ। ਇਸੇ ਤਰ੍ਹਾਂ ਜਿਵੇਂ ਤੁਸੀਂ ਟਰੈਕਟਰਾਂ ਨੂੰ ਅੱਜ ਘਰਾਂ ਚੋਂ ਬਾਹਰ ਕੱਢ ਕੇ ਲਿਆਓ, ਇਹ ਇਕੱਲੇ ਹਿੰਦੁਸਤਾਨ ਦੇ ਵਿੱਚ ਨਹੀਂ ਇਹ ਕਾਨੂੰਨ, ਪਹਿਲਾਂ ਯੂਰਪ ਦੇ ਵਿੱਚ ਆਏ ਨੇ, ਅਮਰੀਕਾ ਦੇ ਵਿੱਚ ਆਏ ਨੇ। ਉਹ ਭਰਾਵੋ ਕਿਸਾਨ, ਵੱਡੇ ਵੱਡੇ ਕਿਸਾਨ ਪੰਜਾਹ ਪੰਜਾਹ ਕਿੱਲੇ ਵਾਲੇ ਘਰੋਂ ਬੇਘਰ ਹੋ ਗਏ, ਕਿਉਂਕਿ ਕਿਸਾਨੀ ਓਨਾ ਚਿਰ ਹੈ ਭਰਾਵੋ ਜਿੰਨਾ ਚਿਰ ਮੰਡੀਆਂ ਨੇ। ਆਪਣੀ ਮੰਗ ਇਹ ਹੈ ਵੀ ਤੇਈ ਫਸਲ ਤੇ ਐਮਐਸਪੀ ਦਿਓ। ਜਿਹੜਾ ਪਾਣੀ ਹੈ ਸਾਡਾ ਥੱਲੇ ਜਾਈ ਜਾਂਦਾ ਹੈ, ਝੋਨਾ ਲਾਉਣਾ ਤੇ ਕਣਕ ਬੀਜਣੀ ਸਾਡੀ ਮਜਬੂਰੀ ਹੈ, ਪਰ ਸਾਨੂੰ ਇੱਕ ਆਜ਼ਾਦੀ ਚਾਹੀਦੀ ਹੈ। ਜਿੰਨੀਆਂ ਫਸਲਾਂ ਸਾਡੇ ਪੰਜਾਬ ਦੇ ਵਿੱਚ ਪੈਦਾ ਹੁੰਦੀਆਂ ਨੇ, ਛੋਲੇ ਹੁੰਦੇ ਨੇ, ਮੱਕੀ ਹੁੰਦੀ ਹੈ, ਗਵਾਰਾ ਹੁੰਦਾ, ਬਾਜਰਾ ਹੁੰਦਾ ਹੈ। ਪਰ ਤੁਹਾਨੂੰ ਲੱਗੀ ਜਾਂਦਾ ਹੋਊਗਾ ਵੀ ਬਾਜਰਾ ਤਾਂ ਬਾਈ ਇੱਕ ਆਮ ਜਿਹੀ ਫਸਲ ਹੈ, ਬਾਹਰਲੇ ਮੁਲਕਾਂ ਦੇ ਵਿੱਚ ਪੈਕਟਾਂ 'ਚ ਬੰਦ ਹੋ ਕੇ ਅੱਸੀ ਰੁਪਏ ਕੀਮਤ ਹੈ। ਅੱਜ ਤੁਸੀਂ ਮੱਕੀ ਲੈਣ ਵਗ ਜਾਓ, ਜਦੋਂ ਬੀਜੋਗੇ ਆ ਬੀ ਵਾਲੀ, ਉਹਦਾ ਰੇਟ ਨੋਟ ਕਰ ਲਿਓ, ਜਿਹੜੀ ਆਮ ਮੱਕੀ ਬੀਜੋਗੇ ਸਤਵੰਜਾ ਰੁਪਏ ਹੈ, ਪਰ ਬਾਈ ਸੋਥੋਂ ਕਿੱਡੀ ਕਿਹੜੇ ਭਾਅ ਖਰੀਦੀ ਜਾਂਦੀ ਹੈ? ਅੱਠ ਸੌ ਰੁਪਏ ਪਿਛਲੇ ਸਾਲਾਂ 'ਚ, ਨੌ ਸੌ ਰੁਪਏ। ਗੋਬਿੰਦਗੜ੍ਹ ਦੇ ਇੱਕ ਦੇ ਕਿਸਾਨ ਨੇ ਮੱਕੀ ਬੀਜ ਲਈ, ਕਹਿੰਦੇ ਜੀ ਮਾੜੀ ਜੀ ਕਾਲੀ ਹੋ ਗਈ, ਅੱਠ ਸੌ ਰੁਪਏ ਤੋਂ ਵੱਧ ਨਹੀਂ ਲੈਂਦੇ। ਜਦੋਂ ਖਰਚਾ ਜੋੜ ਕੇ ਦੇਖਿਆ, ਅੱਠ ਸੌ ਰੁਪਏ ਦਾ ਖਰਚਾ ਹੋ ਗਿਆ। ਦੋ ਹਜ਼ਾਰ ਰੁਪਏ ਕੁਇੰਟਲ ਮੱਕੀ ਦਾ ਰੇਟ ਦਿੰਦੇ ਨੇ। ਪਿਛਲੇ ਸੀਜ਼ਨ ਦੌਰਾਨ ਤੁਸੀਂ ਦੇਖਿਆ ਹੋਊਗਾ ਵੀ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਵੀ ਤੁਸੀਂ ਮੱਕੀ ਬੀਜੋ, ਜਿੰਨੀ ਐਮਐਸਪੀ ਦੀ ਕਟੌਤੀ ਹੋ ਗਈ ਅਸੀਂ ਦੇਵਾਂਗੇ। ਮੱਕੀ ਦਾ ਭਾਅ ਦਿੱਤਾ ਤੇ ਮੂੰਗੀ ਦਾ ਸੱਤ ਹਜ਼ਾਰ ਰੁਪਏ ਕੁਇੰਟਲ ਦਾ ਭਾਅ ਦਿੱਤਾ। ਕਿਸਾਨਾਂ ਦੀ ਦੁਰਦਸ਼ਾ ਕੀ ਹੋਈ ਬਈ? ਪੈਂਤੀ ਸੌ ਰੁਪਏ, ਚਾਰ ਹਜ਼ਾਰ ਰੁਪਏ ਮੂੰਗੀ ਜਿਹੜੀ ਜਿਹੜੀ ਕਿ ਉਹ ਵਿਕੀ ਹੈ, ਤਿੰਨ ਹਜ਼ਾਰ ਰੁਪਏ ਕੁਇੰਟਲ ਦਾ ਘਾਟਾ ਬਾਈ ਕੌਣ ਝੱਲੂਗਾ?
ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਕਿਸਾਨ ਸਾਈਲੋ ਗੋਦਾਮਾਂ ਅੱਗੇ ਛਾਜਲੀ ਪਹੁੰਚੇ ਨੇ, ਜੋ ਛੱਬੀ ਜਨਵਰੀ ਮਨਾ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ ਆਪਣਾ ਸਰਕਾਰਾਂ ਅੱਗੇ, ਜੋ ਕਿ ਇਹਨਾਂ ਨੂੰ ਐਮ ਐਸ ਪੀ ਵਗੈਰਾ ਜੋ ਵੀ ਇਹਨਾਂ ਦੀਆਂ ਮੰਗਾਂ ਨੇ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਕਾਰਨ ਕਿਸਾਨ ਵੱਡੀ ਗਿਣਤੀ ਦੇ ਵਿੱਚ ਉਰੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪਹੁੰਚੇ ਨੇ ਜੀ ਛਾਜਲੀ ਸਾਈਲੋ ਗੋਦਾਮਾਂ ਦੇ ਅੱਗੇ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋਗੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ। ਸਾਹਮਣੇ ਦੇਖ ਸਕਦੇ ਹੋ ਤੁਸੀਂ ਜੋ ਕਿ ਸਾਈਲੋ ਗੋਦਾਮ ਬਣੇ ਹੋਏ ਨੇ, ਜਿਨ੍ਹਾਂ ਵਿੱਚ ਕਣਕ ਸਟੋਰ ਕੀਤੀ ਹੋਈ ਆ, ਤੇ ਕਿਸਾਨਾਂ ਦੀਆਂ ਮੰਗਾਂ ਨੇ ਵੀ ਇਹ ਨਜਾਇਜ਼ ਤੌਰ ਤੇ ਸਾਡੇ ਤੋਂ ਘੱਟ ਰੇਟ ਤੇ ਖਰੀਦ ਕੇ ਵੱਡੇ ਭਾਰੀ ਡਿਫਰੈਂਸ ਦੇ ਨਾਲ ਗਰੀਬਾਂ ਤੇ ਮਜ਼ਦੂਰਾਂ ਨੂੰ ਵੇਚ ਰਹੇ ਨੇ, ਜੋ ਕਿ ਇੱਕ ਨਾਇਨਸਾਫੀ ਆ, ਤੇ ਆਪਣੀਆਂ ਮੰਗਾਂ ਦੇ ਲਈ ਧਰਨਾ ਲੱਗਿਆ ਹੋਇਆ ਹੈਗਾ, ਜੋ ਛੱਬੀ ਜਨਵਰੀ ਰੋਸ ਪ੍ਰਦਰਸ਼ਨ ਦੇ ਵਜੋਂ ਮਨਾ ਰਹੇ ਨੇ।
ਅਸੀਂ ਆਪ ਨੂੰ ਵੰਡੇ ਪਏ ਆ, ਵੰਡੇ ਕਿਉਂ ਪਏ ਆ? ਅੱਧੇ ਅੱਧਿਆਂ ਦੇ ਮੂੰਹ ਇੱਧਰ ਹੋ ਗਏ ਮਾਨਸਾ ਵੱਲ ਨੂੰ, ਬਠਿੰਡੇ ਵੱਲ ਨੂੰ, ਅੱਧਿਆਂ ਦੇ ਮੂੰਹ ਖਨੌਰੀ ਵੱਲ ਹੋ ਰਹੇ ਨੇ। ਇਹ ਹੁਣ ਤੁਸੀਂ ਸਾਰੇ ਸਮਝਦਾਰ ਹੋ ਵੀ ਕਿਹਦੇ ਮੂੰਹ ਕਿੱਧਰ ਨੇ। ਭਰਾਵੋ, ਆਪਾਂ ਜਿਹੜੇ ਤੁਸੀਂ ਸਮਝਦਾਰ ਲੋਕ ਹੋ ਇੱਥੇ ਇਕੱਠੇ ਹੋਏ ਹੋ, ਤਾਂ ਕੋਸ਼ਿਸ਼ ਇਹ ਕਰਿਆ ਕਰੋ ਵੀ ਆਪਣੇ ਨਾਲ ਇੱਕ ਇੱਕ ਦੋ ਦੋ ਬੰਦਿਆਂ ਨੂੰ ਹੋਰ ਜੋੜ ਕੇ ਲੈ ਕੇ ਆਇਆ ਕਰੋ। ਗੱਲ ਤਾਂ ਆਪਣੇ ਇਕੱਠੇ ਹੋਣ ਤੇ ਰਹਿੰਦੀ ਹੈ, ਬਾਕੀ ਜਿਹੜੀ ਜਾਣਕਾਰੀ ਕਿੱਥੇ ਨੁਕਸਾਨ ਹੈ ਕਿੱਥੇ ਨਫਾ ਉਹ ਤੁਸੀਂ ਸਾਰੇ ਸਮਝੀ ਬੈਠੇ ਹੋ। ਬਸ ਇਹ ਵੀ ਆਪਣੇ ਨਾਲ ਇੱਕ ਇੱਕ ਨੂੰ ਦੋ ਦੋ ਨੂੰ ਜੋੜੋ, ਇਕੱਠੇ ਹੋਵੋ, ਬਾਰਡਰਾਂ ਤੇ ਪਹੁੰਚੋ। ਤੁਹਾਡੀਆਂ ਮਤਲਬ ਜਿਹੜੀ ਆਵਾਜ਼ ਹੈ ਸਾਡੀ ਉੱਥੇ ਜਾ ਕੇ ਇਹ ਬੁਲੰਦ ਹੋਣੀ ਹੈ। ਜਿਵੇਂ ਆਗੂਆਂ ਦਾ ਫੈਸਲਾ ਕੱਲ ਨੂੰ ਪਰਸੋਂ ਨੂੰ ਜਿਹੜਾ ਮਤਲਬ ਸ਼ੰਭੂ ਬਾਰਡਰ ਤੇ ਟਰਾਲੀਆਂ ਮੰਗੀਆਂ ਨੇ, ਉੱਥੇ ਜ਼ਰੂਰ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਪਹੁੰਚੋ, ਵੱਧ ਤੋਂ ਵੱਧ ਇਕੱਠ ਹੈ ਜਿਹੜਾ ਬਾਰਡਰਾਂ ਤੇ ਦਿਖਾਓ। ਪਿੱਛੇ ਜੇ ਹਰਿਆਣੇ 'ਚ ਜੋ ਵੋਟਾਂ ਪਈਆਂ ਸੀ, ਅਮਿਤ ਸ਼ਾਹ ਨੇ ਆ ਕੇ ਇੱਕ ਬਿਆਨ ਦਿੱਤਾ ਸੀ। ਅਮਿਤ ਸ਼ਾਹ ਕਹਿੰਦਾ ਸ਼ੰਭੂ ਬਾਰਡਰ ਤੇ ਸਾਢੇ ਸੱਤ ਸੌ ਬੰਦਾ ਜੀ। ਉਹ ਮਤਲਬ ਨਿਸ਼ਾਨਾ ਆਪਾਂ ਸਮਝੀਏ ਵੀ ਉਹ ਆਪਾਂ ਨੂੰ ਸਮਝਦੇ ਕੁਛ ਨਹੀਂ ਵੀ ਸਾਢੇ ਸੱਤ ਸੌ ਬੰਦਾ ਬੈਠਾ ਤਾਂ ਉਹ ਕੀ ਲੈ ਲੂਗਾ। ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਉੱਥੇ ਪਹੁੰਚਦੇ ਨਹੀਂ, ਕੁਛ ਨਹੀਂ ਮਿਲਣਾ ਭਰਾਵੋ। ਇਕੱਠੇ ਹੋਣ ਵਾਸਤੇ ਉੱਥੇ ਜਾਣਾ ਹੀ ਪੈਣਾ। ਨਾਲ ਇੱਕ ਇੱਕ ਨੂੰ, ਦੋ ਦੋ ਨੂੰ, ਮਾਈਆਂ ਨੂੰ, ਜਿਹਦੇ ਲਈ ਜਿਵੇਂ ਟਾਈਮ ਹੈ ਉਹ ਟਾਈਮ ਆ ਟਾਈਮ ਤੋਂ ਟਾਈਮ ਕੱਢ ਕੇ ਉੱਥੇ ਪਹੁੰਚਣਾ ਹੀ ਪੈਣਾ। ਅੱਜ ਬਥੇਰਿਆਂ ਦੇ ਅਖੰਡ ਪਾਠ ਨੇ, ਵਿਆਹ ਵੀ ਨੇ, ਅਸੀਂ ਵੀ ਵਿਆਹ ਜਾਣਾ ਸੀ, ਘਰੋਂ ਤਿਆਰ ਹੋ ਗਏ ਵਿਆਹ ਵਾਸਤੇ, ਪਰ ਪਹਿਲਾਂ ਸਾਡਾ ਮੋਰਚਾ, ਪਿੱਛੋਂ ਵਿਆਹ ਭਰਾਵੋ। ਪਹਿਲਾਂ ਇੱਥੇ ਹਾਜ਼ਰੀ ਪਾਵਾਂਗੇ, ਵਿਆਹ 'ਚ ਮਗਰੋਂ ਲੱਗੀ ਲੱਗੀ ਨਾ ਲੱਗੀ ਤਾਂ ਵੀ ਸਰ ਤੋਂ। ਸੋ ਬਾਕੀ ਆ ਸਾਡਾ ਵੀਰ ਵੀਡੀਓ ਬਣਾ ਰਿਹਾ, ਇਹਨਾਂ ਦੇ ਮਾਧਿਅਮ ਰਾਹੀਂ ਇੱਕ ਅਸੀਂ ਦੱਸਣਾ ਚਾਹੁੰਦੇ ਹਾਂ ਦਿੱਲੀ ਵਾਲਿਆਂ ਨੂੰ ਕਿ ਇਹ ਪੰਜਾਬ ਹੈ, ਪੰਜਾਬ ਚੀਕਾਂ ਮਰਾ ਦਿੰਦਾ ਇਹ। ਪਹਿਲਾਂ ਵੀ ਵੱਜਦੀਆਂ ਆਈਆਂ ਨੇ, ਹੁਣ ਵੀ ਮਰਾਵਾਂਗੇ। ਸੋ ਸਾਰੇ ਵੀਰਾਂ ਵੱਲੋਂ, ਕਿਸਾਨਾਂ ਵੱਲੋਂ ਸੁਨੇਹਾ ਉਹਨਾਂ ਨੂੰ ਦਿੰਦੇ ਹਾਂ ਵਾਰ-ਵਾਰ, ਖਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਵੀ ਇਹੀ ਸੁਨੇਹੇ ਲੱਗਦੇ ਨੇ ਕਿ ਚੀਕਾਂ ਮਰਾ ਦਾਂਗੇ, ਪਿੱਛੇ ਤਾਂ ਹਟਦੇ ਨਹੀਂ, ਲੋੜ ਪਈ ਤਾਂ ਸਿਰ ਵੀ ਦੇ ਦਿਆਂਗੇ। ਤੇ ਬਾਪੂ ਨੂੰ ਕਹਿਣਾ ਵੀ ਤੁਹਾਡੀ ਜਵਾਨੀ ਤੁਹਾਡੇ ਨਾਲ ਖੜੀ ਹੈ, ਡਟੇ ਰਹੋ ਤੁਹਾਡੇ ਮਗਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜੀ ਉਹ ਹੁੰਦੀ ਹੈ, ਕਿਉਂਕਿ ਜੇ ਸਾਰੀਆਂ ਸਟੇਟਾਂ ਦੇ ਵਿੱਚ ਐਮਐਸਪੀ ਦੀ ਲੀਗਲ ਕਾਨੂੰਨ ਬਣ ਗਿਆ ਤਾਂ ਭਰਾਵੋ, ਤਾਂ ਜਿਹੜੀ ਆਪਣੀ ਇੱਥੇ ਜੀਰੀ ਰੁਲਦੀ ਹੈ, ਇੱਥੇ ਭਰਾਵੋ ਸ਼ੈਲਰ ਖਾਲੀ ਰਹਿ ਜਾਣਗੇ। ਤਰਤਾਲੀ ਸੌ ਸ਼ੈਲਰ ਹੈ ਪੰਜਾਬ ਦੇ ਵਿੱਚ। ਪਰ ਭਰਾਵੋ, ਪਾਣੀ ਦਾ ਜਿਹੜਾ ਲੇਵਲ ਹੈ, ਹਰ ਸਾਲ ਤੁਸੀਂ ਨੇ ਦੇਖਿਆ ਹੈ ਵੀ ਇੱਕ ਸਾਲ ਛੱਡ ਕੇ ਦਸ ਫੁੱਟ ਦੀ ਡਰਾਈਵਰੀ ਹੈ ਜਿਹੜੀ ਉਹ ਪਾਉਣੀ ਪੈ ਜਾਂਦੀ ਹੈ। ਕਿੰਨੇ ਕਿੰਨਾ ਕੁ ਚਿਰ ਭਰਾਵੋ ਝੋਨੇ ਕਨੀ ਦੇਖੋਗੇ? ਪਾਣੀ ਲਗਭਗ ਰੈੱਡ ਜ਼ੋਨ ਦੇ ਵਿੱਚ ਚਲਿਆ ਗਿਆ। ਜੇ ਕਾਨੂੰਨ ਦੀ ਗੱਲ ਕਰ ਲਈਏ ਤਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਤੁਸੀਂ ਕੋਈ ਬੋਰ ਨਹੀਂ ਲਾ ਸਕਦੇ। ਕਾਨੂੰਨੀ ਤੌਰ ਤੇ ਸੌ ਫੁੱਟ ਦੇ ਦਾਇਰੇ 'ਚ ਇੱਕ ਮਸ਼ੀਨ ਆਊਗੀ, ਸੌ ਰੁਪਏ ਫੁੱਟ ਸਰਕਾਰੀ ਖਰਚਾ ਹੈ। ਜੇ ਤੁਸੀਂ ਨੇ ਬੋਰ ਲਾਉਣਾ ਹੈ, ਤੁਹਾਡਾ ਬੰਦਾ ਇਹਦੇ ਵਿੱਚ ਕੋਈ ਐਂਟਰ ਨਹੀਂ ਹੋ ਸਕਦਾ। ਇੱਕ ਹੋਰ ਵੱਡੀ ਗੱਲ ਹੈ ਜਿਹੜੀ ਕਿਸਾਨਾਂ ਨੂੰ ਵੱਡੀ ਮੁਸ਼ਕਲ ਆ ਰਹੀ ਹੈ ਵੀ ਅੱਗੇ ਤੁਸੀਂ ਦੇਖਿਆ ਹੋਊਗਾ ਵੀ ਇੱਕ ਕਿੱਲੇ ਦੇ ਅੰਦਰ ਮੋਟਰ ਦਾ ਕਨੈਕਸ਼ਨ ਤੁਸੀਂ ਜਿੱਥੇ ਮਰਜ਼ੀ ਸ਼ਿਫਟ ਕਰ ਲੈਂਦੇ ਸੀ, ਪਰ ਭਰਾਵੋ ਹੁਣ ਤੁਸੀਂ ਦੇਖਿਆ, ਤੁਸੀਂ ਦਸ ਕਰਮਾਂ ਜੇ ਕਿਸੇ ਨੇ ਟ੍ਰਾਂਸਫਾਰਮਰ ਸਿਟਾਉਣਾ ਹੈ ਤਾਂ ਚਾਲੀ ਹਜ਼ਾਰ ਦਾ ਐਸਟੀਮੇਟ ਬਣਾਉਂਦੇ ਨੇ। ਪਰ ਜਥੇਬੰਦੀਆਂ ਦਾ ਫੈਸਲਾ ਭਰਾਵੋ, ਤਕੜੇ ਹੋ, ਜਿੱਥੋਂ ਮਰਜ਼ੀ ਕਿੱਲੇ ਦੇ ਅੰਦਰ ਪੱਟ ਕੇ ਪਰਾਂ ਕਰ ਲਓ। ਇਹ ਇੱਥੇ ਦਾ ਬਿਜਲੀ ਬੋਰਡ ਦਾ ਸੂਬਾ ਆਗੂ ਤੀਹ ਦਸੰਬਰ ਨੂੰ ਜਦੋਂ ਭਾਰਤ ਬੰਦ ਸੀ ਤਾਂ ਉਹ ਬੋਲ ਕੇ ਗਿਆ ਵੀ ਇਹ ਜਰਾ ਜਿਹਾ ਧੱਕਾ ਕਿਸਾਨਾਂ ਨਾਲ, ਕਿਉਂਕਿ ਜੇ ਦਸ ਫੁੱਟ ਕਿਸੇ ਕਿਸਾਨ ਦਾ ਬੋਰ ਖੜ ਜਾਂਦਾ, ਪਹਿਲਾਂ ਤਾਂ ਸਾਢੇ ਤਿੰਨ ਲੱਖ ਰੁਪਇਆ ਬੋਰ ਤੇ ਲਾਉਂਦੇ ਆ, ਫਿਰ ਉਧਰ ਨਿਗਾਹ ਮਾਰਦਾ ਬਾਈ ਟ੍ਰਾਂਸਫਾਰਮ ਦੂਰ ਹੋ ਗਿਆ, ਇਹਨੂੰ ਨੇੜੇ ਕਿਵੇਂ ਕਰੀਏ? ਜੇ ਬਿਜਲੀ ਵਾਲੇ ਬੋਰਡ ਵਾਲੇ ਪਾਸੇ ਜਾਂਦੇ ਆ ਤਾਂ ਭਰਾਵੋ ਚਾਲੀ ਪੰਜਾਹ ਹਜ਼ਾਰ ਰੁਪਇਆ ਮੰਗਦੇ ਨੇ। ਇੱਕ ਗੋਬਿੰਦਗੜ੍ਹ ਦੇ ਵਿੱਚ ਸਰਕਾਰੀ ਟ੍ਰਾਂਸਫਾਰਮਰ ਹੈ, ਆਲੇ ਦੁਆਲੇ ਟਿੱਬਾ ਚੱਕਿਆ ਗਿਆ, ਉਹ ਵਿਚਾਲੇ ਰਹਿ ਗਿਆ। ਜਦੋਂ ਬਾਈ ਉਹ ਕਹਿਣ ਗਿਆ ਵੀ ਸਾਨੂੰ ਇਹ ਧਾਨ 'ਚ ਮੁਸ਼ਕਲ ਆਉਂਦੀ ਹੈ, ਤਾਂ ਭਰਾਵੋ ਸੱਤਰ ਹਜ਼ਾਰ ਦਾ ਐਸਟੀਮੇਟ ਬਣਾਉਂਦਾ। ਸਰਕਾਰੀ ਟ੍ਰਾਂਸਫਾਰਮਰ ਹੈ, ਮਹਿਕਮੇ ਨੂੰ ਫਾਇਦਾ ਜੇ ਬਾਹਰ ਕੱਢਣਾ ਹੋਵੇ। ਦੂਜੀ ਗੱਲ ਕਿਸਾਨ ਭਰਾਵੋ, ਅੱਜ ਆਪਾਂ ਇੱਥੇ ਸੀਲੇ ਤੋਂ ਕਿਉਂ ਆਏ ਆ? ਤੁਸੀਂ ਵੱਡੀ ਗਿਣਤੀ ਦੇ ਵਿੱਚ ਉਹਦਾ ਪਰਾਂ ਫਿਰੀ ਜਾਂਦੇ ਹੋ, ਸਾਨੂੰ ਬਾਰ-ਬਾਰ ਬੋਲਣਾ ਪੈਂਦਾ ਹੈ, ਸਾਡੀ ਇੱਕ ਮਜਬੂਰੀ ਹੈ। ਇੱਥੇ ਤੁਹਾਡੇ ਵਿੱਚ ਟੈਲੀ ਏਜੰਸੀ ਨੋਟ ਕਰਦੀ ਹੈ ਇਹ ਗੱਲ ਵੀ ਬਾਈ ਟਰੈਕਟਰ ਦਾ ਵੱਡੀ ਪੱਧਰ ਤੇ ਉਰੇ ਆ ਗਏ। ਬਾਈ ਆ ਜਿਹੜੀਆਂ ਦਰੀਆਂ ਵਿਛਾਈਆਂ ਹੋਈਆਂ ਨੇ, ਇਹ ਤੇ ਜਿਹੜੀ ਆ ਗੱਲਬਾਤ ਬੁਲਾਰਾ ਬੋਲ ਰਿਹਾ ਹੈ, ਕਿੰਨੇ ਕਿਸਾਨਾਂ ਨੇ ਬਹਿ ਕੇ ਸੁਣੀ ਹੈ, ਕਿੰਨੇ ਕਿਸਾਨਾਂ ਨੇ ਖੜ ਕੇ ਸੁਣੀ ਹੈ। ਅੱਜ ਭਰਾਵੋ ਇੱਥੇ ਆਉਣ ਦਾ ਮਕਸਦ ਉਹ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਸੀ ਸੈਂਟਰ ਸਰਕਾਰ ਤੋਂ, ਉਹ ਭਰਾਵੋ ਟੇਢੇ ਢੰਗ ਨਾਲ ਅੱਜ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਇੱਕ ਨੋਟਿਸ ਜਾਰੀ ਕਰਤਾ ਵੀ ਜਿਹੜੀਆਂ ਤੁਹਾਡੀਆਂ ਮੰਡੀਆਂ ਨੇ ਇਹਨਾਂ ਨੂੰ ਤੋੜ ਕੇ ਸੀਲੋ ਨਾਲ ਜੋੜੋ। ਪਿਛਲੇ ਸੀਜ਼ਨ ਕਣਕ ਦੇ ਸੀਜ਼ਨ ਦੌਰਾਨ ਤੁਸੀਂ ਨੇ ਦੇਖਿਆ ਹੋਊਗਾ ਵੀ ਆਹ ਸੀਲੋ ਤੋਂ ਲੈ ਕੇ ਇੱਥੇ ਸ਼ਾਇਲੀ ਵਾਲੇ ਬਾਈ ਬੈਠੇ ਨੇ ਕਿਸਾਨ, ਤੁਸੀਂ ਤਾਂ ਦੇਖਿਆ ਵੀ ਉਹ ਆਹ ਸ਼ਾਲੀ ਰਾਮਪੁਰ ਗੋਠਾ ਤੱਕ ਲਾਈਨ ਬਾਗੀ ਸੀ। ਜੇ ਤਾਂ ਭਰਾਵੋ ਉਹ ਤਾਂ ਇੱਕ ਡਰਾਈਵਰ ਨੇ ਮਹੀਨੇ ਦੀ ਤਨਖਾਹ ਲੈਂਦੇ ਨੇ, ਉਹ ਤਾਂ ਕੱਟ ਵੀ ਗਏ ਕਿਸਾਨ ਭਰਾਵੋ। ਆਪਾਂ ਨੂੰ ਚਾਰ ਦਿਨ ਮੰਡੀ ਦੇ ਵਿੱਚ ਬੈਠਣਾ ਔਖਾ ਹੋ ਜਾਂਦਾ ਹੈ। ਜੇ ਤਾਂ ਭਰਾਵੋ ਕਿਸਾਨ ਭਰਾਵੋ ਇਹ ਹਾਲਾਤ ਪੈਦਾ ਕਰਦੇ ਨੇ ਆਪਾਂ ਨੇ, ਫਿਰ ਤਾਂ ਆਪਾਂ ਘਰਾਂ 'ਚ ਬੈਠੇ ਰਹੀਏ। ਜੇ ਆਪਾਂ ਨੇ ਮੰਡੀਆਂ ਟੁੱਟਣ ਨਹੀਂ ਦੇਣੀਆਂ, ਜਿਸ ਤਰ੍ਹਾਂ ਅੱਜ ਤੁਸੀਂ ਵੱਡੀ ਪੱਧਰ ਤੇ ਸਾਰੇ ਟਰੈਕਟਰ ਬਾਹਰ ਕੱਢ ਕੇ ਲਿਆਓ, ਅਸੀਂ ਗੋਬਿੰਦਗੜ੍ਹ ਦੇ ਵਿੱਚ ਕੱਲ ਪਰਸੋਂ ਤੋਂ ਲੈ ਕੇ ਸਾਰੇ ਟਰੈਕਟਰ ਲਿਖੇ ਨੇ। ਮੈਂ ਇੱਕ ਟਰੈਕਟਰ ਦੀ ਵੀ ਗਾਰੰਟੀ ਨਹੀਂ ਕਰਦਾ ਵੀ ਕੋਈ ਘਰੇ ਰਹਿ ਗਿਆ ਹੋਵੇ। ਰਹਿਣ ਦੀ ਵਜ੍ਹਾ ਇਹ ਹੈ ਬਾਈ ਡਰਾਈਵਰਾਂ ਦੀ ਦਿੱਕਤ ਪੈ ਗਈ, ਜਿਹਦੇ ਵਿਆਹ ਸ਼ਾਦੀ ਦੀ ਖੰਡ ਪਾਠ ਸੀ, ਉਹਨਾਂ ਦੀਆਂ ਮਜਬੂਰੀਆਂ ਦੀਆਂ, ਤਾਂ ਉਹ ਬਾਈਆਂ ਨੇ ਵੀ ਕਹਿਤਾ ਬਾਈ ਸਾਡੇ ਟਰੈਕਟਰ ਖੜੇ ਨੇ। ਲਗਭਗ ਦੋ ਟਰੈਕਟਰ ਹੋਰ ਜਥੇਬੰਦੀ ਨਾਲ ਗਏ ਨੇ, ਚਾਲੀ ਟਰੈਕਟਰ ਉਰੇ ਆਏ ਨੇ। ਮੈਨੂੰ ਐਂ ਲੱਗਦਾ ਵੀ ਜੇ ਪਿੰਡ ਵਾਲੇ ਲੋਕ ਆਪਣੀ ਗੱਲ ਸੁਣਨ ਲੱਗੇ, ਜੇ ਬਾਈ ਉਹਨਾਂ ਨੂੰ ਇਹ ਗੱਲ ਫਿੱਟ ਲੱਗਦੀ ਹੈ ਤਾਂ ਤੁਸੀਂ ਟਰੈਕਟਰ ਘਰਾਂ ਚੋਂ ਬਾਹਰ ਕੱਢ ਕੇ ਲੈ ਜਾਓ। ਹੁਣ ਬਾਈ ਜੇ ਸੀਲੋ ਨਾਲ ਮੰਡੀਆਂ ਜੁੜ ਗਈਆਂ ਤਾਂ ਭਗਵੰਤ ਮਾਨ ਸਰਕਾਰ ਵੀ ਤੁਹਾਨੂੰ ਲੱਗੀ ਜਾਂਦਾ ਹੈ ਵੀ ਕਿਸਾਨਾਂ ਦੀ ਹਮਾਇਤੀ ਹੈ। ਛੱਬੀ ਮਾਰਕੀਟ ਕਮੇਟੀਆਂ ਆ ਪਿਛਲੇ ਜੀਰੀ ਦੇ ਸੀਜ਼ਨ ਦੌਰਾਨ ਤੋੜਦੀਆਂ, ਜਦੋਂ ਜਥੇਬੰਦੀਆਂ ਨੇ ਪ੍ਰੈਸ ਨੋਟ ਜਾਰੀ ਕਰੇ ਨੇ ਤਾਂ ਭਰਾਵੋ ਦੁਬਾਰੇ ਬਹਾਲ ਕਰੀਆਂ ਨੇ। ਅੱਠ ਹਜ਼ਾਰ ਦੀ ਕਮਾਈ ਹੈ ਜਿਹੜੀ ਸੋਥੋਂ ਮਾਰਕੀਟ ਕਮੇਟੀਆਂ ਸੈਂਟਰ ਸਰਕਾਰ ਖਰੀਦਦੀ ਹੈ, ਇੱਕ ਸੌ ਸੱਠ ਪੈਂਹਠ ਰੁਪਏ ਖਰੀਦ।
ਅਵਾ ਅਡਾਨੀਆਂ ਦੀ ਸਰਕਾਰ ਮੁਰਦਾਬਾਦ, ਲੋਕ ਵਿਰੋਧੀ ਨੀਤੀਆਂ ਖਤਮ ਕਰੋ, ਲੋਕ ਵਿਰੋਧੀ ਨੀਤੀਆਂ ਖਤਮ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਦਿੱਲੀ ਮੋਰਚੇ ਚ ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕਰੋ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਫਸਲੀ ਬੀਮਾ ਯੋਜਨਾ ਲਾਗੂ ਕਰੋ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰੋ, ਕਿਸਾਨਾਂ ਤੇ ਕੀਤੇ ਪਰਚੇ ਰੱਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਕੱਲੇ ਕੱਲੇ ਮਾਰ ਨਾ ਖਾਓ। ਇਹ ਸਰਕਾਰਾਂ ਕਰਦੀਆਂ ਕੀ, ਹੇਰਾ ਫੇਰੀ ਨਹੀਂ ਚਲੇਗੀ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲਾਂ ਥਾਣੇ? ਲੋਕ ਏਕਤਾ ਜਿੰਦਾਬਾਦ।
ਹੁੰਦਾ ਜੀ ਫਰੀਦਾ ਜੀ
ਨਾਲ ਤੇਰੇ ਪੰਜਾਬ ਸਿਆਂ, ਬਸ ਨਾਂ ਦੀ ਆੜੀ ਦਿੱਲੀ ਦੀ, ਕਾਲੀਆਂ ਨੀਤੀਆਂ ਕਰਦੇ।
ਚੜ੍ਹਦੀ ਕਲਾ ਜੀ,
ਬੈਂਕਾਂ ਫਰਵਾਰੀਆਂ ਨੂੰ ਵਕਤ ਵੇਖਿਆ। ਕਿਸੇ ਦੇ ਪਿਓ ਦੀ ਨੀ ਜਗੀਰ ਵੱਟਾਂ ਸਾਡੀਆਂ, ਆਸ਼ਕੀ ਅਸੀਂ ਤੇ ਸਾਡੀ ਹੀਰ ਵੱਟਾਂ ਸਾਡੀਆਂ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਵਾਹ ਵੀ ਸਰਪੰਚੋ।